ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਆਸ ਕਰਦੇ ਹਾਂ ਕਿ ਤੁਸੀਂ ਸਾਰੇ ਪੀਰਾਂ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਉਹ ਹੈ ਹਜ਼ੂਰ ਗੌਂਸ ਪਾਕ ਸਰਕਾਰ ਜੀ ਦਾ ਢਾਈਆ ਕਲਾਮ। ਇਸ ਅਮਲ ਨਾਲ ਬਹੁਤ ਸਾਰੇ ਕੰਮ ਲਏ ਜਾਂਦੇ ਹਨ। ਇਹ ਬਹੁਤ ਹੀ ਸ਼ਕਤੀਸ਼ਾਲੀ ਕਲਾਮ ਹੈ। ਇਹ ਹਜ਼ੂਰ ਗੌਂਸ ਪਾਕ ਸਰਕਾਰ ਜੀ ਦਾ ਸਭ ਤੋਂ ਵੱਧ ਤਾਕਤ ਰੱਖਣ ਵਾਲਾ ਕਲਾਮ ਹੈ। ਸੰਗਤ ਜੀ, ਇਹ ਕਲਾਮ ਕਾਲੇ ਜਾਦੂ ਦੀ ਕਾਟ, ਹਰ ਤਰ੍ਹਾਂ ਦੇ ਕੀਤੇ ਕਰਾਏ ਦੀ ਕਾਟ ਲਈ ਬੇਹੱਦ ਤਾਕਤਵਰ ਅਮਲ ਹੈ। ਹਜ਼ੂਰ ਗੌਂਸ ਪਾਕ ਸਰਕਾਰ ਜੀ ਦਾ ਇਹ ਕਲਾਮ ਜਿੰਨਾਤ ਅਤੇ ਜਾਦੂ ਨੂੰ ਜਲਾਉਣ ਵਿੱਚ ਇਸ ਦੇ ਜਿੰਨੀ ਤਾਕਤ ਹੋਰ ਕਿਸੇ ਅਮਲ ਵਿੱਚ ਨਹੀਂ ਹੈ। ਸੰਗਤ ਜੀ, ਇਸ ਕਲਾਮ ਦੀਆਂ ਸਿਫਤਾਂ ਬਿਆਨ ਕਰਨੀਆਂ ਮੁਸ਼ਕਿਲ ਹਨ। ਹੋਰ ਕੰਮਾਂ ਲਈ ਵੀ ਇਹ ਕਲਾਮ ਬਹੁਤ ਹੀ ਵਧੀਆ ਕਲਾਮ ਹੈ, ਪਰ ਉਸ ਤੋਂ ਪਹਿਲਾਂ ਅਸੀਂ ਇਸ ਢਾਈਆ ਕਲਾਮ ਦੀ ਜ਼ਕਾਤ ਕਿਵੇਂ ਅਦਾ ਕਰਨੀ ਹੈ, ਇਸ ਨੂੰ ਤੁਸੀਂ ਕਿਵੇਂ ਕਰਨਾ ਹੈ ਉਹ ਦੱਸ ਦਿੰਦੇ ਹਾਂ। ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਅਤੇ ਸਾਡੇ ਪਰਿਵਾਰ ਦਾ ਹਿੱਸਾ ਬਣੋ ਜੀ। ਸੰਗਤ ਜੀ, ਆਓ ਹੁਣ ਗੱਲ ਕਰਦੇ ਹਾਂ ਕਿ ਇਸ ਅਮਲ ਦੀ ਜ਼ਕਾਤ ਕਿਵੇਂ ਅਦਾ ਕਰਨੀ ਹੈ। ਸੰਗਤ ਜੀ, ਇਸ ਢਾਈਆ ਕਲਾਮ ਨੂੰ ਤੁਸੀਂ ਨੌਚੰਦੀ ਜੁਮੇਰਾਤ ਨੂੰ ਸ਼ੁਰੂ ਕਰਨਾ ਹੈ, ਯਾਨੀ ਇਸ ਅਮਲ ਨੂੰ ਤੁਸੀਂ ਜੇਠੇ ਵੀਰਵਾਰ ਨੂੰ ਸ਼ੁਰੂ ਕਰਨਾ ਹੈ। ਸੰਗਤ ਜੀ, ਅਮਲ ਕਰਨ ਦਾ ਤਰੀਕਾ ਇਹ ਹੈ ਕਿ ਤੁਸੀਂ ਇਸ ਅਮਲ ਲਈ ਇੱਕ ਖਾਲੀ ਕਮਰਾ ਲੈਣਾ ਹੈ ਜਾਂ ਕਿਸੇ ਵੀ ਪੀਰ ਫਕੀਰ ਦੀ ਮਜ਼ਾਰ ਸ਼ਰੀਫ ਤੇ ਬੈਠ ਕੇ ਇਸ ਅਮਲ ਦੀ ਜ਼ਕਾਤ ਦਿੱਤੀ ਜਾ ਸਕਦੀ ਹੈ। ਸੰਗਤ ਜੀ, ਇਸ ਕਲਾਮ ਲਈ, ਇਸ ਅਮਲ ਲਈ ਹਿਸਾਰ ਬਹੁਤ ਜ਼ਰੂਰੀ ਹੈ। ਬਿਨਾਂ ਹਿਸਾਰ ਦੇ ਇਸ ਅਮਲ ਨੂੰ ਕਰਨਾ ਖਤਰਨਾਕ ਹੋ ਸਕਦਾ ਹੈ। ਇਹ ਅਮਲ ਤੁਸੀਂ ਗਿਆਰਾਂ ਦਿਨ ਕਰਨਾ ਹੈ ਅਤੇ ਇਸ ਵਿੱਚ ਦੋਵੇਂ ਪਰਹੇਜ਼ ਲਾਜ਼ਮੀ ਹਨ, ਜਲਾਲੀ ਵੀ ਅਤੇ ਜਮਾਲੀ ਵੀ। ਗਿਆਰਾਂ ਦਿਨਾਂ ਵਿੱਚ ਇਸ ਦੀ ਜ਼ਕਾਤ ਅਦਾ ਹੋ ਜਾਵੇਗੀ। ਫਿਰ ਇਸ ਨਾਲ ਕੋਈ ਵੀ ਕੰਮ ਤੁਸੀਂ ਲੈ ਸਕਦੇ ਹੋ। ਇਸ ਅਮਲ ਨੂੰ ਗਿਆਰਾਂ ਸੌ ਵਾਰ ਪੜ੍ਹਨਾ ਹੈ ਅਤੇ ਗਿਆਰਾਂ ਰਾਤਾਂ ਤੱਕ ਪੜ੍ਹਨਾ ਹੈ। ਇਹ ਹਜ਼ਰਤ ਗੌਸ ਪਾਕ ਸਰਕਾਰ ਜੀ ਦਾ ਢਾਈਆ ਕਲਾਮ ਹੈ। ਇਸ ਨੂੰ ਪੜ੍ਹਨ ਸਮੇਂ ਕੋਲ ਵਧੀਆ ਬਖੂਰ ਜਲਾ ਲੈਣਾ ਹੈ ਅਤੇ ਵਧੀਆ ਇਤਰ ਦੀ ਖੁਸ਼ਬੂ ਲਗਾ ਕੇ ਤੁਸੀਂ ਇਸ ਅਮਲ ਨੂੰ ਜੇਠੇ ਵੀਰਵਾਰ ਤੋਂ ਸ਼ੁਰੂ ਕਰਨਾ ਹੈ। ਸੰਗਤ ਜੀ, ਅਮਲ ਨੂੰ ਸ਼ੁਰੂ ਕਰਨ ਦਾ ਸਮਾਂ ਅਤੇ ਸਥਾਨ ਤੁਸੀਂ ਇੱਕ ਹੀ ਰੱਖਣਾ ਹੈ। ਇਸ ਅਮਲ ਨੂੰ ਸੂਰਜ ਗ੍ਰਹਿਣ ਜਾਂ ਚੰਦਰ ਗ੍ਰਹਿਣ ਸਮੇਂ ਗਿਆਰਾਂ ਸੌ ਵਾਰ ਪੜ੍ਹਨ ਨਾਲ ਵੀ ਇਸ ਦੀ ਜ਼ਕਾਤ ਅਦਾ ਹੋ ਜਾਂਦੀ ਹੈ। ਇਸ ਅਮਲ ਦੇ ਮੁਕੰਮਲ ਹੋਣ ਤੋਂ ਬਾਅਦ ਤੁਸੀਂ ਇਸ ਤੋਂ ਬਹੁਤ ਸਾਰੇ ਕੰਮ ਲੈ ਸਕਦੇ ਹੋ, ਜਿਵੇਂ ਕਿਸੇ ਦੇ ਭੂਤ ਪ੍ਰੇਤ ਜਾਂ ਜਿੰਨ ਦੀ ਹਾਜ਼ਰੀ ਕਰਵਾ ਸਕਦੇ ਹੋ, ਜਾਦੂ ਦੀ ਕਾਟ ਕਰਨੀ ਹੋਵੇ ਉਹ ਕਰ ਸਕਦੇ ਹੋ, ਭੂਤਾਂ ਪ੍ਰੇਤਾਂ ਨੂੰ ਜਲਾਉਣਾ ਹੋਵੇ ਉਹ ਕਰ ਸਕਦੇ ਹੋ। ਜੋ ਵੀ ਮਰੀਜ਼ ਤੁਹਾਡੇ ਕੋਲ ਆਵੇ ਉਸ ਨੂੰ ਸਾਹਮਣੇ ਬਿਠਾ ਕੇ ਇਸ ਕਲਾਮ ਨੂੰ ਪੜ੍ਹਨਾ ਸ਼ੁਰੂ ਕਰ ਦਿਓ। ਉਸ ਤੇ ਜੋ ਕੁਝ ਵੀ ਹੋਵੇਗਾ ਉਹ ਬੋਲਣ ਲੱਗ ਜਾਵੇਗਾ। ਇਸ ਨੂੰ ਪੜ੍ਹ ਕੇ ਪਾਣੀ ਤੇ ਦਮ ਕਰਕੇ ਉਸ ਮਰੀਜ਼ ਤੇ ਛਿੱਟੇ ਮਾਰਨ ਨਾਲ ਫੌਰਨ ਹੀ ਓਪਰੀ ਚੀਜ਼ ਅਤੇ ਕਾਲਾ ਜਾਦੂ ਖਤਮ ਹੋ ਜਾਵੇਗਾ।
ਸੰਗਤ ਜੀ, ਹੁਣ ਗਿਆਰਵੀਂ ਵਾਲੇ ਪੀਰ ਜੀ ਦਾ ਢਾਈਆ ਕਲਾਮ ਸੁਣ ਲਵੋ। ਕਲਾਮ ਇਸ ਤਰ੍ਹਾਂ ਹੈ: ਪੰਜ ਪੀਰ ਦਸਤਗੀਰ ਕਲਾ ਸਰੀਰ, ਹਾਜ਼ਰ ਹੋ ਮੇਰੇ ਗਿਆਰਵੀਂ ਵਾਲੇ ਪੀਰ। ਸੰਗਤ ਜੀ, ਇੱਕ ਬਹੁਤ ਹੀ ਜ਼ਿਆਦਾ ਜ਼ਰੂਰੀ ਗੱਲ ਵੀ ਨੋਟ ਕਰ ਲਵੋ। ਇਸ ਅਮਲ ਵਿੱਚ ਗੌਂਸ ਪਾਕ ਸਰਕਾਰ ਨੂੰ ਹਾਜ਼ਰ ਹੋਣ ਦਾ ਹੁਕਮ ਕੀਤਾ ਜਾ ਰਿਹਾ ਹੈ, ਇਸ ਲਈ ਉਹਨਾਂ ਦੇ ਦਰਸ਼ਨ ਵੀ ਹੋਣਗੇ, ਪਰ ਇਸ ਅਮਲ ਨੂੰ ਬਿਨਾਂ ਗੁਰੂ ਦੇ, ਬਿਨਾਂ ਮੁਰਸ਼ਿਦ ਦੇ ਹਰਗਿਜ਼ ਨਾ ਕਰੋ। ਆਪਣੇ ਮੁਰਸ਼ਿਦ ਦੀ ਇਜਾਜ਼ਤ ਨਾਲ ਹੀ ਇਸ ਅਮਲ ਨੂੰ ਕਰੋ। ਜਦੋਂ ਅਮਲ ਕਰਨ ਲੱਗੋ ਤਾਂ ਹਿਸਾਰ ਕਰਕੇ ਆਪਣੇ ਮੁਰਸ਼ਿਦ ਦਾ ਧਿਆਨ ਕਰਕੇ ਅਤੇ ਮੁਰਸ਼ਿਦ ਨੂੰ ਦੱਸ ਕੇ ਇਸ ਅਮਲ ਨੂੰ ਸ਼ੁਰੂ ਕਰਨਾ ਹੈ। ਜੇਕਰ ਤੁਸੀਂ ਇਸ ਅਮਲ ਨੂੰ ਬਿਨਾਂ ਗੁਰੂ ਦੇ ਅਤੇ ਬਿਨਾਂ ਮੁਰਸ਼ਿਦ ਦੀ ਇਜਾਜ਼ਤ ਦੇ ਆਪਣੇ ਆਪ ਕਰਦੇ ਹੋ ਤਾਂ ਤੁਹਾਨੂੰ ਬਹੁਤ ਵੱਡਾ ਨੁਕਸਾਨ ਵੀ ਹੋ ਸਕਦਾ ਹੈ। ਕੋਈ ਲਾ ਇਲਾਜ ਬਿਮਾਰੀ ਵੀ ਲੱਗ ਸਕਦੀ ਹੈ। ਇਸ ਅਮਲ ਨੂੰ ਬਿਨਾਂ ਇਜਾਜ਼ਤ ਦੇ ਕਰਨ ਨਾਲ ਅਮਲ ਕਰਨ ਵਾਲਾ ਇਨਸਾਨ ਪਾਗਲ ਵੀ ਹੋ ਸਕਦਾ ਹੈ। ਇਸ ਲਈ ਅਸੀਂ ਤੁਹਾਨੂੰ ਦੁਬਾਰਾ ਸਾਵਧਾਨ ਕਰ ਦਈਏ ਕਿ ਇਹ ਅਮਲ ਉਹੀ ਕਰਨ ਜਿਨ੍ਹਾਂ ਦਾ ਮੁਰਸ਼ਿਦ ਹੈ ਅਤੇ ਉਸ ਦੀ ਇਜਾਜ਼ਤ ਲੈ ਕੇ ਹੀ ਉਹ ਇਸ ਅਮਲ ਨੂੰ ਕਰ ਸਕਦੇ ਨੇ। ਅਮਲ ਦੀ ਆਖਰੀ ਰਾਤ ਤੁਸੀਂ ਪੀਰਾਂ ਦੀ ਨਿਆਜ਼ ਦੇਣੀ ਹੈ। ਸੰਗਤ ਜੀ, ਇਸ ਅਮਲ ਦੇ ਫਾਇਦੇ ਬਹੁਤ ਹਨ, ਪਰ ਨਾਲ ਹੀ ਇਹ ਬਹੁਤ ਹੀ ਸਖਤ ਅਮਲ ਵੀ ਹੈ। ਸੋ ਸੰਗਤ ਜੀ, ਇਹ ਸੀ ਸਰਕਾਰ ਹਜ਼ੂਰ ਗੌਂਸ ਪਾਕ ਸਰਕਾਰ ਜੀ ਦਾ ਢਾਈਆ ਕਲਾਮ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦੇਣਾ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।